ਟਿੱਪਰ ਸੀਗਾ ਉਹ ਅਸੀਂ ਮੌਕਾ ਹੁਣ ਦੇਖਣ ਆਏ ਆ। ਇਹਦੇ ਵਿੱਚ ਡਰਾਈਵਰ ਦੇ ਕਾਫੀ ਸੱਟਾਂ ਚੋਟਾਂ ਲੱਗੀਆਂ ਨੇ। ਤੁਸੀਂ ਇਹ ਖੁੱਡੇ ਵਿਖੇ ਜਿਹੜੇ ਪਿਛਲੇ ਦਿਨਾਂ ਵਿੱਚ ਐਕਸੀਡੈਂਟ ਜਿਹੜੇ ਕਾਫੀ ਸਾਡੇ ਧਿਆਨ 'ਚ ਆਇਆ ਹੋਇਆ, ਅਸੀਂ ਥੋੜਾ ਦੇਖ ਰਹੇ ਸੀ ਵੀ ਇਹਦੇ ਵਾਸਤੇ ਕੋਈ ਜੇ ਕੋਈ ਹੋਰ ਕੁਝ ਐਕਸਟਰਾ ਕੁਝ ਕੀਤਾ ਜਾ ਸਕਦਾ ਜਿਹੜਾ ਐਕਸੀਡੈਂਟ ਤੋਂ ਬਚਾਅ ਹੋਵੇ। ਤਾਂ ਉਹ ਅਸੀਂ ਦੇਖ ਰਹੇ ਹਾਂ ਵੀ ਇੱਕ ਤਾਂ ਡਿਵਾਈਡਰ ਇੱਥੇ ਰਾਤ ਸਟਰੀਟ ਲਾਈਟਾਂ ਨਾ ਹੋਣ ਕਰਕੇ ਜਿਹੜਾ ਡਿਵਾਈਡਰ ਦਾ ਵੀ ਪਤਾ ਨਹੀਂ ਲੱਗਦਾ, ਤੇ ਇਹਦੇ ਵਿੱਚ ਤਾਂ ਵੈਸੇ ਹੀ ਲੱਗਦਾ ਡਰਾਈਵਰ ਨੂੰ ਜਿਹਦਾ ਨੀਂਦ ਆ ਗਈ ਆ ਤਾਂ ਉਹ ਡਿਵਾਈਡਰ ਨਾਲ ਟੱਚ ਹੋਣ ਕਰਕੇ ਅਨਬੈਲੈਂਸ ਹੋ ਕੇ ਜਿਹੜਾ ਗੱਡੀ ਪਲਟ ਗਈ ਆ ਤੇ ਉਹਦੇ ਸੱਟਾਂ ਲੱਗੀਆਂ ਨੇ, ਲੇਕਿਨ ਜਾਨ ਚਲੋ ਬਚ ਗਈ ਆ। ਟਿੱਪਰ ਸੀਗਾ ਉਹ ਅਸੀਂ ਮੌਕਾ ਹੁਣ ਦੇਖਣ ਆਏ ਆ। ਇਹਦੇ ਵਿੱਚ ਡਰਾਈਵਰ ਦੇ ਕਾਫੀ ਸੱਟਾਂ ਚੋਟਾਂ ਲੱਗੀਆਂ ਨੇ। ਤੁਸੀਂ ਇਹ ਖੁੱਡੇ ਵਿਖੇ ਜਿਹੜੇ ਪਿਛਲੇ ਦਿਨਾਂ ਵਿੱਚ ਐਕਸੀਡੈਂਟ ਜਿਹੜੇ ਕਾਫੀ ਸਾਡੇ ਧਿਆਨ 'ਚ ਆਇਆ ਹੋਇਆ, ਅਸੀਂ ਥੋੜਾ ਦੇਖ ਰਹੇ ਸੀ ਵੀ ਇਹਦੇ ਵਾਸਤੇ ਕੋਈ ਜੇ ਕੋਈ ਹੋਰ ਕੁਝ ਐਕਸਟਰਾ ਕੁਝ ਕੀਤਾ ਜਾ ਸਕਦਾ ਜਿਹੜਾ ਐਕਸੀਡੈਂਟ ਤੋਂ ਬਚਾਅ ਹੋਵੇ। ਤਾਂ ਉਹ ਅਸੀਂ ਦੇਖ ਰਹੇ ਹਾਂ ਵੀ ਇੱਕ ਤਾਂ ਡਿਵਾਈਡਰ ਇੱਥੇ ਰਾਤ ਸਟਰੀਟ ਲਾਈਟਾਂ ਨਾ ਹੋਣ ਕਰਕੇ ਜਿਹੜਾ ਡਿਵਾਈਡਰ ਦਾ ਵੀ ਪਤਾ ਨਹੀਂ ਲੱਗਦਾ, ਤੇ ਇਹਦੇ ਵਿੱਚ ਤਾਂ ਵੈਸੇ ਹੀ ਲੱਗਦਾ ਡਰਾਈਵਰ ਨੂੰ ਜਿਹਦਾ ਨੀਂਦ ਆ ਗਈ ਆ ਤਾਂ ਉਹ ਡਿਵਾਈਡਰ ਨਾਲ ਟੱਚ ਹੋਣ ਕਰਕੇ ਅਨਬੈਲੈਂਸ ਹੋ ਕੇ ਜਿਹੜਾ ਗੱਡੀ ਪਲਟ ਗਈ ਆ ਤੇ ਉਹਦੇ ਸੱਟਾਂ ਲੱਗੀਆਂ ਨੇ, ਲੇਕਿਨ ਜਾਨ ਚਲੋ ਬਚ ਗਈ ਆ। ਤੇ ਬਾਕੀ ਅਸੀਂ ਇਹਦੀ ਪ੍ਰਪੋਜ਼ਲ ਬਣਾ ਕੇ ਡੀਸੀ ਸਾਹਿਬ ਨੂੰ ਭੇਜਦੇ ਹਾਂ ਜੀ। ਇੱਥੇ ਜਿਹੜੀ ਲਾਈਟਿੰਗ ਜਿਹੜੀ ਆ ਜਾਂ ਬਲਿੰਕ ਵਾਲੀਆਂ ਲਾਈਟਾਂ ਜਿਹੜੀਆਂ ਅਹ, ਜਿਹੜੀ ਕੌਸ਼ਨ ਵਾਲੀ ਹੈਗੀ ਆ, ਵਾਰਨਿੰਗ ਵਾਲੀ ਲਾਈਟ ਜਿਹੜੀ ਇੱਥੇ ਲੱਗ ਜਾਵੇ, ਫਿਰ ਰਾਤ ਦੇ ਟਾਈਮ ਜਿਹੜੇ ਐਕਸੀਡੈਂਟ ਜਿਹੜੇ ਆਮ ਤੌਰ ਤੇ ਹੋ ਰਹੇ ਆ ਤੇ ਉਹਨਾਂ ਦੇ ਵਿੱਚ ਜਿਹੜਾ ਵੀ ਆਮ ਲੋਕਾਂ ਦੀ ਜਾਨ ਮਾਲ ਦਾ ਜਿਹੜਾ ਬਚਾਅ ਕੀਤਾ ਜਾ ਸਕੇ।